ਆਪਣੇ ਵਤਨ ਦੀ ਮਿੱਟੀ, ਆਪਣੇ ਖੇਤਾਂ ਦੀ ਮਿੱਟੀ ਨਾਲ ਦੱਸੋ ਭਲਾ ਕਿਸ ਨੂੰ ਮੋਹ ਨਹੀਂ ਹੋ ਸਕਦਾ? ਕਿਉਂਕਿ ਇਹਨਾਂ ਖੇਤਾਂ ਵਿੱਚ ਸਾਡੇ ਬਜ਼ੁਰਗਾਂ ਨੇ ਆਪਣਾ ਪਸੀਨਾ ਬੜਾ ਲੰਬਾ ਸਮਾਂ ਵਹਾ ਕੇ ਇਹਨਾਂ ਖੇਤਾਂ ਨੂੰ ਵਾਹੀਯੋਗ ਬਣਾਇਆ ਹੈ। ਅਸੀਂ ਜਾਣਦੇ ਹਾਂ, ਕਿਉਂਕਿ ਸਾਡੇ ਜਿਹੜਾ ਪੰਜਾਬ ਦਾ ਖਾਸ ਕਰਕੇ ਮਾਲਵਾ ਖਿੱਤਾ ਹੈ, ਇਸ ਨੂੰ ਟਿੱਬਿਆਂ ਦਾ ਜਿਹੜਾ ਹੈਗਾ ਖੇਤੀ ਕਿਹਾ ਜਾਂਦਾ ਸੀਗਾ ਅਤੇ ਖੇਤੀ ਕੁਦਰਤੀ ਖੇਤੀ ਕੀਤੀ ਜਾਂਦੀ ਸੀ, ਕਿਉਂਕਿ ਨਹਿਰੀ ਪਾਣੀ ਜਿਹੜਾ ਹੈਗਾ ਉਹ ਖੇਤਾਂ ਨੂੰ ਨਹੀਂ ਲੱਗਦਾ ਸੀਗਾ ਅਤੇ ਬਹੁਤ ਥੋੜ੍ਹੀ ਜਿਹੜੀ ਹੈਗੀ ਆਮਦਨ ਖੇਤੀ 'ਚੋਂ ਹੁੰਦੀ ਸੀਗੀ ਅਤੇ ਉਹਦੇ ਨਾਲ ਪਰਿਵਾਰ ਵੱਡੇ ਹੋਣ ਕਰਕੇ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀਗਾ। ਤਾਂ ਇਹ ਜਿਹੜੇ ਖੇਤ ਹੈ, ਜਿਹੜੇ ਮੈਂ ਤੁਹਾਨੂੰ ਅੱਜ ਦਿਖਾ ਰਿਹਾ, ਇਹਨਾਂ ਖੇਤਾਂ ਵਿੱਚ ਸਾਡੇ ਬਜ਼ੁਰਗਾਂ ਨੇ, ਸਾਡੀਆਂ ਪਹਿਲੀਆਂ ਪੀੜ੍ਹੀਆਂ ਦੇ ਬੰਦਿਆਂ ਨੇ ਬਹੁਤ ਮਿਹਨਤਾਂ ਮੁਸ਼ੱਕਤਾਂ ਕਰਕੇ ਇਹਨਾਂ ਖੇਤਾਂ ਨੂੰ ਸਿੰਜਿਆ ਹੈ, ਇਹਨਾਂ ਦੀ ਜਿਹੜੀ ਹੈਗੀ ਆ ਕਾਇਆ ਕਲਪ ਕੀਤੀ ਹੈ। ਜਿੱਥੇ ਉਹਨਾਂ ਨੇ ਇੰਨੀ ਮਿਹਨਤ ਮੁਸ਼ੱਕਤ ਕਰਕੇ ਆਪਣਾ ਅਤੇ ਆਪਣੇ ਪਰਿਵਾਰਾਂ ਦਾ ਜਿਹੜਾ ਹੈਗਾ ਪਾਲਣ ਪੋਸ਼ਣ ਸੁਚੱਜੇ ਢੰਗ ਨਾਲ ਕੀਤਾ ਹੈ, ਉੱਥੇ ਦੇਸ਼ ਦੀ ਤਰੱਕੀ ਦੇ ਵਿੱਚ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੇ ਬਹੁਤ ਵੱਡਾ ਯੋਗਦਾਨ ਪੈਦਾ ਕੀਤਾ ਹੈ, ਬਹੁਤ ਵੱਡਾ ਯੋਗਦਾਨ ਪਾਇਆ ਹੈ, ਕਿਉਂਕਿ ਕਿਸਾਨਾਂ ਨੇ ਜੋ ਮਿਹਨਤ ਕੀਤੀ ਹੈ ਉਹ ਲਾਮਿਸਾਲ ਹੈ। ਇਹਨਾਂ ਖੇਤਾਂ ਨਾਲ ਕਿਸਾਨਾਂ ਦਾ ਦਿਲੋਂ ਮੋਹ ਹੋਣਾ ਸੁਭਾਵਿਕ ਹੈ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਹੈਗੀਆਂ ਜ਼ਮੀਨਾਂ ਇਹ ਉਹਨਾਂ ਦੇ ਅਗਲੇ ਵਾਰਸਾਂ ਤੱਕ ਚਲੀਆਂ ਗਈਆਂ। ਇਹ ਵੱਖਰਾ ਆਈਡੀਆ ਹੈ ਕਿ ਅੱਜ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਛੋਟੀਆਂ ਹੋ ਗਈਆਂ, ਥੋੜ੍ਹੇ ਹੋ ਗਏ ਜ਼ਮੀਨਾਂ ਦੇ ਟੱਕ ਥੋੜ੍ਹੇ ਹੋ ਗਏ, ਪਰ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਜ਼ਮੀਨਾਂ ਦੇ ਵਿੱਚ ਸਾਡੇ ਕਿਸਾਨਾਂ ਨੇ ਜਿਹੜੀ ਹੈਗੀ ਹੈ ਦਿਨ ਰਾਤ ਮਿਹਨਤ ਕਰਕੇ ਮਿਹਨਤ ਕੀਤੀ ਹੈ, ਉਹ ਸਾਫ਼ ਝਲਕਦੀ ਹੈ। ਕਿਸੇ ਸਮੇਂ ਖਾਲੇ ਵੀ ਕੱਚੇ ਹੋਇਆ ਕਰਦੇ ਸੀਗੇ, ਤਾਂ ਖਾਲੇ ਪੱਕੇ ਬਣਨ ਨਾਲ ਜਿਹੜਾ ਹੈਗਾ ਪਾਣੀ ਲਾਉਣ ਦੇ ਵਿੱਚ ਜਿੱਥੇ ਸਹੂਲਤ ਦਾ ਵਾਧਾ ਹੋਇਆ, ਉੱਥੇ ਜਿਹੜਾ ਹੈਗਾ ਪੈਦਾਵਾਰ ਵੀ ਵਧੀ, ਹਰ ਪੱਖੋਂ ਖੁਸ਼ਹਾਲੀ ਵੀ ਆਈ। ਇਹਨਾਂ ਖੇਤਾਂ ਦੇ ਨਾਲ ਮੇਰੀ ਵੀ ਡੂੰਘੀ ਸਾਂਝ ਹੈ। ਜਦੋਂ ਮੈਂ ਅੱਜ ਇਹਨਾਂ ਖੇਤਾਂ ਦਾ ਦੌਰਾ ਕਰਦਾ ਤਾਂ ਦੇਖਦਾ ਕਿ ਆਪਣੇ ਆਪ ਨੂੰ ਕਰੀਬ 30-35 ਸਾਲ ਪਿੱਛੇ ਲੈ ਜਾਂਦਾ। ਇਹਨਾਂ ਖੇਤਾਂ ਦੇ ਵਿੱਚ ਮੈਂ ਵੀ ਬੜਾ ਪਸੀਨਾ ਵਹਾਇਆ, ਮਿਹਨਤ ਬਹੁਤ ਕੀਤੀ ਹੈ ਅਤੇ ਇਸ ਮਿਹਨਤ ਦਾ ਜਿਹੜਾ ਨਤੀਜਾ ਹੈਗਾ ਉਹ ਅੱਜ ਸਭ ਦੇ ਸਾਹਮਣੇ ਹੈ। ਇਹਨਾਂ ਖੇਤਾਂ 'ਚੋਂ ਕਦੇ ਪਿੰਡ ਨਜ਼ਰ ਨਹੀਂ ਆਉਂਦਾ ਸੀ, ਕਿਉਂਕਿ ਪਿੰਡ ਹੁਣ ਤੋਂ ਛੋਟਾ ਹੁੰਦਾ ਸੀ, ਪਿੰਡ ਦੇ ਘਰ ਵੀ ਬਿਲਕੁਲ ਛੋਟੇ ਛੋਟੇ ਹੁੰਦੇ ਸੀ।
ਤੇ ਹੁਣ ਜਿਹੜਾ ਹੈਗਾ ਪਿੰਡ ਦਾ ਨਕਸ਼ਾ ਆਪਾਂ ਦੇਖ ਰਹੇ ਹਾਂ। ਪਿੰਡ 'ਚ ਵਾਟਰ ਵਰਕਸ ਹੈ, ਵੱਡੀਆਂ ਵੱਡੀਆਂ ਕੋਠੀਆਂ ਉੱਚੀਆਂ ਆ ਦਿਸ ਰਹੀਆਂ। ਮੈਂ ਥੋੜ੍ਹਾ ਕੁ ਜ਼ੂਮ ਕਰਕੇ ਕੋਸ਼ਿਸ਼ ਕਰਦਾ ਦਿਖਾਉਣ ਦੀ, ਕਿਉਂਕਿ ਇਹਨਾਂ ਖੇਤਾਂ ਤੋਂ ਆਮ ਕਰਕੇ ਜਦੋਂ ਬੰਦੇ ਹੱਥੀਂ ਕੰਮ ਕਰਦੇ ਹੁੰਦੇ ਸੀ ਤਾਂ ਰੋਟੀਆਂ, ਚਾਹਾਂ ਲੰਬਾ ਸਮਾਂ ਉਡੀਕ ਕਰਦੇ ਹੁੰਦੇ ਸੀ ਕਿ ਕੋਈ ਰੋਟੀ ਚਾਹ ਸਾਡੀ ਜੀ ਆਵੇ। ਬੜਾ ਸਮਾਂ ਇੱਥੇ ਬੰਦਿਆਂ ਨੇ ਭੁੱਖਾਂ ਤੇਹਾਂ ਕੱਟ ਕੇ ਜਿਹੜਾ ਹੈਗਾ ਇਹਨਾਂ ਨੂੰ ਖੇਤਾਂ ਨੂੰ ਖੂਬਸੂਰਤ ਬਣਾਇਆ ਹੈ। ਅੱਜ ਖੇਤਾਂ 'ਚ ਰੌਣਕਾਂ ਹੈ ਤੇ ਹੁਣ ਇਹਨਾਂ ਖੇਤਾਂ ਦੇ ਅਸੀਂ ਆਪਦੇ ਨਾਂ ਰੱਖੇ ਹੈ, ਜਿਹੋ ਜਿਹੇ ਜਿਵੇਂ ਬੋਰ ਵਾਲਾ ਖੇਤ ਹੈ, ਜਿਹੜੇ ਖੇਤ 'ਚ ਕਿਸੇ ਪੁਰਾਣੀ ਟਾਹਲੀ ਹੈ, ਉਸ ਦਾ ਨਾਂ ਟਾਹਲੀ ਵਾਲਾ ਖੇਤ ਹੈ। ਇਵੇਂ ਜੇ ਕੋਈ ਕਿਸੇ ਬਜ਼ੁਰਗਾਂ ਦੇ ਨਾਂ 'ਤੇ ਵੀ ਹੈਗਾ, ਕੁਛ ਬਜ਼ੁਰਗਾਂ ਦੇ ਨਾਵਾਂ 'ਤੇ ਵੀ ਸਾਡੇ ਜਿਹੜੇ ਖੇਤ ਹੈਗੇ ਆ, ਉਹ ਜਾਣੇ ਜਾਂਦੇ ਆ। ਉਹ ਪਿੰਡਾਂ ਦਾ ਜਿਹੜਾ ਵਾਕਈ ਮਾਹੌਲ ਜਿਹੜਾ ਹੈ ਖੇਤਾਂ ਦਾ ਬਹੁਤ ਖੂਬਸੂਰਤ ਹੋ ਗਿਆ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦਾ ਜਿਹੜਾ ਕਿਸਾਨ ਹੈ, ਜਿਸ ਤਰ੍ਹਾਂ ਦੇਸ਼ ਦੀ ਤਰੱਕੀ 'ਚ ਹਿੱਸਾ ਪਾ ਰਿਹਾ ਹੈ, ਉਹ ਖੁਸ਼ਹਾਲ ਹੋਵੇ, ਚੜ੍ਹਦੀ ਕਲਾ ਵਾਲਾ ਜਿਹੜਾ ਜੀਵਨ ਹੈ ਉਹ ਬਤੀਤ ਕਰੇ, ਉਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਵੀ ਖੁਸ਼ਹਾਲ ਰਹਿਣ ਤੇ ਆਪਣੇ ਖੇਤਾਂ ਦੇ ਉੱਤੇ ਮਾਣ ਕਰ ਸਕਣ।